ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਮੇਰਾ ਵੀ ਦਬਾ ਦਿਆ ਜੇ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਸੱਜਣੋ, ਪਹੁੰਚ ਗਏ ਮੇਲੇ ਤੇ ਆਪਾਂ ਪਿੰਡ ਦੁੱਬਲੀ ਮਾਝਾ। ਬੜਾ ਕਬੱਡੀ ਸ਼ੋਅ ਮੈਚ ਤਕੜਾ ਹੋਵੇਗਾ ਮੇਰਾ ਵੀਰੋ। ਪਹਿਲਾਂ ਤਾਂ ਮੇਲੇ ਦੀਆਂ ਰੌਣਕਾਂ ਵੇਖੋ ਤੁਸੀਂ। ਇੱਧਰ ਗੁਰੂ ਘਰ ਆ ਬੰਨੇ। ਬੜਾ ਤਗੜਾ ਸ਼ੋਅ ਮੈਚ ਹੋਣਾ ਇੱਥੇ ਮੇਰਾ ਵੀਰੋ। ਅਰਸ਼ ਚੋਹਲਾ ਸਾਹਿਬ ਵਾਲਾ ਤੇ ਨਾਲ ਮੱਖਣ ਮੱਖੀ। ਲੈ ਵੀ ਸੱਜਣੋ, ਇਹ ਵੀ ਮੇਲੇ ਕਰਾਏ ਜਾਣਗੇ ਸਾਲਾਨਾ ਜੋੜ ਮੇਲਾ 6-7 ਮਾਰਚ ਨੂੰ। ਵਾਹਿਗੁਰੂ ਵਾਹਿਗੁਰੂ। ਇਧਰ ਬਾਬਾ ਜੀ ਦਾ ਘੋੜਾ ਵੇਖੋ ਤੁਸੀਂ, ਵਾਹ ਕਰਮਾਂ ਵਾਲੇ ਦੇ। ਵਾਹਿਗੁਰੂ। ਇੱਧਰ ਕਰਮਾਂ ਵਾਲੇ ਦਾ ਦਰਬਾਰ ਏ ਤੇ ਰੌਣਕਾਂ ਪੂਰੀਆਂ ਲੱਗੀਆਂ ਖੜੀਆਂ। ਪੂਰਾ ਮੇਲਾ ਭਰਦਾ ਜਾਂਦਾ ਪਿੰਡ ਦੁਬਲੀ। ਬੜਾ ਕਬੱਡੀ ਸ਼ੋਅ ਮੈਚ ਤਗੜਾ ਹੋਵੇਗਾ ਸੱਜਣੋ, ਵੀਡੀਓ ਨਾਲ ਜੁੜੇ ਰਿਹਾ ਜੇ ਮੇਰਾ ਵੀਰੋ। ਪੂਰੇ ਸਜਾਏ ਹੋਏ ਨੇ ਤੇ। ਵਾਹ ਬਈ ਵਾਹ। ਜੋੜਾ।
ਲੈ ਵੀ ਸੱਜਣੋ, ਘੋੜਿਆਂ ਦੇ ਨਾਂ ਇੱਧਰ ਹੈਗਾ ਸੁੰਦਰ ਤੇ ਉੱਧਰ ਇੰਦਰ, ਦੋ ਬੰਨੇ ਵੱਖੋ ਵੱਖ ਘੋੜਿਆਂ ਦੇ ਨਾਂ। ਲਓ ਵੀ ਸੱਜਣੋ, ਇੱਧਰ ਕੇਲਿਆਂ ਦਾ ਜੂਸ ਲੱਗਾ ਆ, ਕੇਲਿਆਂ ਦਾ। ਆਹ ਵੇਖੋ। ਟੱਬ ਭਰੇ ਪਏ ਨੇ ਬੜੇ ਜ਼ਿਆਦੇ। ਰੌ ਦਾ ਤੇ ਆਮ ਹੀ ਵੇਖਿਆ, ਕੇਲਿਆਂ ਦਾ ਜੂਸ ਚੱਲਦਾ ਪਿਆ। ਇਹ ਜੂਸ ਦਾ ਗਲਾਸ ਹੈ ਕੇਲੇ ਦਾ। ਲਓ ਵੀ ਸੱਜਣੋ, ਇੱਥੇ ਬਣਦੇ ਪਏ ਨੇ ਕੇਲਿਆਂ ਦਾ ਜੂਸ।
ਮਹਾਰਾਜ ਦੇ ਕੋਲ ਆਇਆ ਸਿੱਖ, ਸਹਿਜਧਾਰੀਆ, ਕਹਿੰਦਾ, ਸੱਚੇ ਪਾਤਸ਼ਾਹ, ਇਹ ਤੇਰੀ ਕਿਤੇ ਤੂੰ ਵੀ ਨਹੀਂ, ਤੁਹਾਡੇ ਬਾਹਰ ਵੀ।
ਮੇਲਾ ਅੱਜ ਸੱਜਣੋ ਕਬੱਡੀ ਸ਼ੋਅ ਬੜਾ ਤਗੜਾ ਹੈ। ਬਹੁਤ ਮੇਲਾ ਭਰਿਆ ਇੱਥੇ।
ਸਰਦਾਰ ਨਰਿੰਦਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹੋਇਆ। ਸਰਦਾਰ ਸੁਰਜੀਤ ਸਿੰਘ ਜੀ, ਉਹਨਾਂ ਵੱਲੋਂ ਪਿਆਰ ਭੇਜਿਆ, ਧੰਨਵਾਦ ਕਰਦਾ। ਮੈਂਬਰ ਸਰਦਾਰ ਕਾਲ ਸਿੰਘ ਜੀ, ਉਹਨਾਂ ਵੱਲੋਂ ਪਿਆਰ ਆਇਆ। ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ, ਉਹਨਾਂ ਵੱਲੋਂ ਹਜ਼ਾਰ ਦਾ ਮਾਣ ਕੀਤਾ ਗਿਆ, ਧੰਨਵਾਦ ਕਰਦੇ। ਸਰਦਾਰ ਦਰਬਾਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਭੇਜਿਆ ਗਿਆ, ਧੰਨਵਾਦ ਕਰਦੇ। ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਵੱਲੋਂ ਸਤਿਕਾਰ ਆਇਆ, ਧੰਨਵਾਦ ਕਰਦਾ ਹੈ। ਬਾਬਾ ਲੇਖਾ ਸਿੰਘ ਜੀ, ਉਹਨਾਂ ਵੱਲੋਂ ਪਿਆਰ ਭੇਜਿਆ। ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਆਇਆ, ਧੰਨਵਾਦ ਕਰਦਾ ਹੈ। ਪ੍ਰਧਾਨ ਸਰਦਾਰ ਹੀਰਾ ਸਿੰਘ ਜੀ, ਉਹਨਾਂ ਵੱਲੋਂ ਪਿਆਰ ਆਇਆ। ਸਤਿਗੁਰੂ ਕਿਰਪਾ ਕਰੇ।
ਲੰਗਰ ਚੱਲਦਾ ਪਿਆ ਸੱਜਣੋ ਇੱਥੇ, ਜੂਸ ਦਾ ਲੰਗਰ ਕੇਲਿਆਂ ਦੇ।
ਇੱਕ ਭਾਵਨਾ ਦੇ ਨਾਲ ਸਤਿਗੁਰੂ ਕਿਰਪਾ ਕਰੇ, ਆਵਾਜ਼ ਤੁਹਾਡੀ ਆ ਜਾਵੇ, ਕਿਉਂਕਿ ਸੰਗਤ ਵਿੱਚ ਰੱਬ ਵਸਦਾ ਹੈ ਤੇ ਪ੍ਰਵਾਨ ਹੋ ਜਾਵੇ ਅਰਦਾਸ। ਵਿਦਵਾਨ ਨੇ ਕੁਝ ਸਤਰਾਂ ਲਿਖੀਆਂ। ਉਹ ਕਹਿੰਦਾ, ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ। ਉਹ ਕਹਿੰਦਾ, ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ।
ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਗੋਦ ਦੇ ਵਿੱਚ ਪ੍ਰਾਣ ਪੁੱਤਰ, ਉਹ ਜਿਉਂਦੀ ਜਾਨ ਸਹਾਰਾ ਹੈ ਮਾਪਿਆਂ ਦਾ, ਮਰ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਸੀਤਲ ਪੁੱਤਰਾਂ ਬਾਝ ਨਾ ਸੌਣ ਮਾਪੇ ਹੁੰਦੇ। ਦੀ ਡੈਰੀ ਹੈ, ਉਹਦੇ ਵਿੱਚ ਕਿ ਉਹਨਾਂ ਨੇ ਕੱਲ੍ਹ ਨੂੰ ਲੋਕ ਦੇ ਕਿਲੇ ਨਾਲ ਟੱਕਰ ਮਰਾਉਣੀ ਹੈ, ਉਹਦੇ ਅੱਗੇ ਉਹਦੇ ਮਗਰ ਫੌਜਾਂ ਲਾ ਕੇ, ਭੰਗ ਧਤੂਰੇ ਸ਼ਰਾਬ ਨਾਲ ਲੜਾ ਕੇ, ਉਹਦੇ ਮੱਥੇ ਤੇ ਬੰਨ੍ਹ ਕੇ ਸੱਤ ਪਾਈਆਂ ਤੇ ਲੋਕ ਦੇ ਕਿਲੇ ਨੂੰ ਮਰਾ ਕੇ ਟੱਕਰ ਤੇ ਕਲਗੀਧਰ ਨੂੰ ਫੜਨਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਸੁਣ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਾਡੇ ਕੋਲ ਵੀ ਇੱਕ ਹਾਥੀ ਹੈ। ਸੰਗਤਾਂ ਹੋਈਆਂ ਹੈਰਾਨ, ਮਹਾਰਾਜ ਇਹ ਤੁਹਾਡਾ ਕਿਹੜਾ ਹਾਥੀ ਹੈ? ਨਹੀਂ, ਕਹਿੰਦਾ ਮਹਾਰਾਜ ਅੱਜ ਮੈਂ ਕਿਹੜੀ ਡਿਊਟੀ ਲਾਉਣੀ ਹੈ? ਮਹਾਰਾਜ ਕਹਿਣ ਲੱਗੇ, ਉਹ ਤੈਨੂੰ ਅਸੀਂ ਜਿੱਦੇ ਕਿਹਾ ਸੀ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਤੇ ਤੇਰਾ ਉਹਦਾ ਜਵਾਬ ਸੀ, ਵਕਤ ਆਉਣ ਤੇ ਪਤਾ ਲੱਗੇਗਾ, ਤੇਰੇ ਅੰਮ੍ਰਿਤਧਾਰੀ ਸਿੱਖਾਂ ਵਿੱਚ ਬਹੁਤ ਜ਼ਿਆਦਾ ਹੈ। ਤੇ ਮੇਰੇ ਕਲਗੀਧਰ ਕਹਿਣ ਲੱਗਿਆ, ਵਕਤ ਆ ਗਈ। ਕਹਿੰਦਾ ਸੱਚੇ ਪਾਤਸ਼ਾਹ ਕਾਹਦਾ? ਗੁਰੂ ਜੀ ਕਹਿੰਦੇ ਕੱਲ੍ਹ ਨੂੰ ਆਉਣਾ ਹਾਥੀ, ਉਹਦੇ ਨਾਲ ਮੁਕਾਬਲਾ ਕਰਾਉਣਾ ਤੇਰੇ ਨਾਲ। ਮਾਤਾ ਜੀ ਦਾ
ਪਕੌੜਿਆਂ ਦਾ ਤੇ ਚਾਹ ਦਾ ਲੰਗਰ ਚੱਲਦਾ ਪਿਆ ਜੀ। ਲਓ ਵੀ ਸੱਜਣੋ, ਛਕੋ ਚਾਹ ਤੇ ਪਕੌੜੇ।
ਦਾਨ ਦਿਓ ਨਿਆਜ਼ੀ ਓਟ ਵੀ ਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਗਰੀਬ ਨਵਾਜ ਜੀਓ।
ਸੂਰਾ ਸਾਹਿਬ ਜਾਣੀਐ ਜੋ।